ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਤੁਸੀਂ ਦੇਖੋ ਜੀ, ਆਪਣਾ ਕੱਪੜਾ ਗਾ। ਦੇਖੋ, ਆਪਣੀ ਲੈਂਥ ਹੈਗੀ ਆ ਕੱਪੜੇ ਦੀ 23 ਇੰਚ ਤੇ ਆਪਣਾ ਮੋਢਾ ਹੈਗਾ ਤਿਆਰ ਜੀ 8.5 ਇੰਚ। ਆਪਾਂ ਅੱਧਾ ਇੰਚ ਘਟਾ ਕੇ ਮਾਰਕ ਕਰਨਾ। ਦੇਖੋ, 8.5 ਇੰਚ ਆਪਣਾ ਮੋਢਾ ਤਿਆਰ ਆ, 8 ਇੰਚ ਤੇ ਕੀਤਾ ਆਪਾਂ ਮਾਰਕ। 3 ਇੰਚ ਜੀ ਆਪਾਂ ਇੱਧਰ ਨੂੰ ਮਾਰਕ ਕਰਨਾ ਨੀਚੇ ਨੂੰ, 2.5 ਇੰਚ ਤੇ ਮਾਰਕ ਕਰਨਾ ਜੀ ਆਪਾਂ ਉੱਪਰ। ਇਸ ਤਰ੍ਹਾਂ ਮਾਰਕ ਕਰਨ ਤੋਂ ਬਾਅਦ ਆਪਾਂ ਸਕੇਲ ਦੀ ਹੈਲਪ ਦੇ ਨਾਲ ਇਹਨੂੰ ਆਪਸ ਦੇ ਵਿੱਚ ਲਾਈਨ ਬਣਾ ਕੇ ਮਿਲਾ ਲੈਣਾ ਗਾ। ਹੁਣ ਆਪਾਂ ਦੇਖੋ ਜੀ, ਇਹਦਾ ਹਾਫ ਕਰ ਲੈਣਾ ਇਸ ਤਰ੍ਹਾਂ। 6 ਇੰਚ ਆਇਆ, 6 ਦਾ ਹਾਫ 3 ਹੋ ਗਿਆ। ਇੰਚੀ ਟੇਪ ਨੂੰ ਫੋਲਡ ਕਰਕੇ ਤੁਸੀਂ ਹਾਫ ਕਰ ਸਕਦੇ ਹੋ। ਅੱਧਾ ਅੱਧਾ ਇੰਚ ਆਪਾਂ ਦੋਵੇਂ ਪਾਸੇ ਇਸ ਤਰ੍ਹਾਂ ਜੀ ਨਿਸ਼ਾਨ ਲਾਉਣਾ ਗਾ ਕਾਟ ਪਾਉਣ ਵਾਸਤੇ। ਇਸ ਤਰ੍ਹਾਂ ਜੀ ਹੁਣ ਆਪਾਂ ਪਾ ਦੇਣੀ ਆ ਗੋਲਾਈ। ਗੋਲਾਈ ਆਪਾਂ ਜੀ ਉੱਪਰ ਤੋਂ ਪਾਉਣੀ ਹੈਗੀ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਜੀ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਹੈਗੀ, ਇਹ ਵੀ ਜੀ ਆਪਾਂ ਉੱਪਰ ਤੱਕ ਪਾਉਣੀ ਹੈਗੀ ਇਸ ਤਰ੍ਹਾਂ ਜੀ। ਇਸ ਤਰ੍ਹਾਂ ਜੀ ਗੋਲਾਈ ਪਾਉਣ ਤੋਂ ਬਾਅਦ ਹੁਣ ਆਪਾਂ ਕਰਾਂਗੇ ਆਪਣੀ ਕਟਿੰਗ। ਆ ਲਓ ਜੀ, ਆਪਾਂ ਮੋਢੇ ਦੀ ਪਾ ਦਿੱਤੀ ਗੋਲਾਈ, ਆਪਣੀ ਬਾਂਹ ਦੀ ਪਾਤੀ ਗੋਲਾਈ। ਆ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਬਾਂਹ ਦੀ ਗੋਲਾਈ ਪੈ ਗਈ, ਬਾਂਹ ਦੀ ਕਾਟ ਪੈ ਗਈ। ਹੁਣ ਆਪਾਂ ਪਾਵਾਂਗੇ ਜੀ ਫਰੰਟ ਵਾਲੀ ਕਾਟ। ਦੋ ਪੱਲੇ ਛੱਡ ਕੇ ਜੀ ਆਪਾਂ ਦੋ ਫਰੰਟ ਵਾਲੇ ਪੱਲੇ ਚੱਕ ਲੈਣੇ ਆ। ਦੇਖੋ, ਦੋਵੇਂ ਸਿੱਧੇ ਪਾਸੇ ਆਪਸ 'ਚ ਜੁੜੇ ਹੋਣੇ ਚਾਹੀਦੇ ਨੇ ਕੱਪੜੇ ਦੇ। ਹੁਣ ਆਪਾਂ ਜੀ ਫਰੰਟ ਵਾਲੀ ਕਾਟ ਪਾ ਦੇਣੀ ਹੈਗੀ। ਤੁਸੀਂ ਚਾਹੋ ਤਾਂ ਜਦੋਂ ਆਪਾਂ ਸਟਿਚਿੰਗ ਕਰਨੀ ਹੈ ਉਸ ਟਾਈਮ ਵੀ ਤੁਸੀਂ ਅਲੱਗ-ਅਲੱਗ ਬਾਹਾਂ 'ਚ ਪਾ ਸਕਦੇ ਹੋਗੇ। ਆਹ ਹੋ ਗਈ ਜੀ ਆਪਣੀ ਬਾਂਹ ਦੀ ਕਟਿੰਗ। ਜਿੰਨਾ ਆਪਣੀ ਬਾਂਹ ਦੀ ਮੂਹਰੀ ਹੈਗੀ ਆ ਉਨੀ ਆਪਾਂ ਰੱਖ ਕੇ ਦੇਖੋ ਇੱਦਾਂ ਸਕੇਲ ਦੇ ਨਾਲ ਲਾਈਨ ਬਣਾ ਲੈਣੀ ਹੈਗੀ। ਆਹ ਆਪਾਂ ਐਕਸਟਰਾ ਮਾਰਜਨ ਰੱਖਿਆ ਜੀ। ਆਹ ਦੇਖੋ ਜੀ, ਆਪਣੀ ਬਾਂਹ ਦੀ ਹੋ ਗਈ ਕਟਿੰਗ। ਧੰਨਵਾਦ ਜੀ।